ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ ਕਿਰਨ ਵਾਲਾ, ਇਦਾਂ ਹੀ ਹੈ ਨਾ। ਤੇ ਆਪਾਂ ਹੁਣ ਤਿਆਰੀ ਕਰਨ ਲੱਗੇ ਆ ਲਾਦੜੇ ਦੀ, ਆਪਾਂ ਚੱਲੇ ਆ, ਠੀਕ ਆ। ਤੇ ਆਪਾਂ ਆਪਣੀ ਕੁੜਮਣੀ ਵੀ ਨਾਲ ਲੈ ਚੱਲੇ, ਉਹ ਉੱਪਰ ਉਹਨਾਂ ਨੇ ਜਾਣਾ ਆਪਣੀ ਗੁੜੀਆ ਦੇ, ਤੇ ਅਸੀਂ ਕਿਹਾ ਚੱਲ ਤੂੰ ਸਾਡੇ ਨਾਲ ਚੱਲ ਚੱਲੋ, ਤੇ ਅਸੀਂ ਵੀ ਚੱਲੇ ਆ, ਹਨਾ। ਤੂੰ ਕਰ ਪ੍ਰੀਤੀ ਬਾਏ ਬਾਏ ਬਾਏ। ਅਮਨ ਆਪਾਂ ਚੱਲੇ ਆ ਹੁਣ। ਭੈਣ ਜੀ ਕਰਦੇ ਕਿਤੇ ਤਿਆਰੀ ਕਿ ਨਹੀਂ ਜਾਣਾ
ਕੋਈ ਵੀ ਨੀ ਗੱਲ ਹੀ ਕੀਤੀ ਆ, ਇਦਾਂ ਦੀ ਗੱਲ ਹੀ ਕਰਨਾ ਕਮੈਂਟਾਂ ਕਮੈਂਟਾਂ ਦੀ ਗਾਲਾਂ ਕੱਢਦੇ ਆ।
ਹੈ? ਹਾਂ, ਰੋਸ਼ਨ ਨੂੰ ਪੁੱਛ। ਹੂੰ,
ਮੈਂ ਤਾਂ ਫੋਨ ਆਇਆ ਚਾਹ ਦੇ ਪਤਾ ਕਰਨ ਲੱਗਾ ਤੇ
ਇਹ ਕਿੱਧਰ ਦੇ
ਆਹ ਦੇ ਮੈਂ ਪਤਾ ਕੀ ਪਾਉਣਾ ਹੁਣ, ਆਹ ਮੈਂ ਸਕਰੀਨਸ਼ਾਟ ਲਿਆ
ਆਹ? ਰੋਸ਼ਨ ਦੀ ਸਲਾਹ ਲੈ ਲਿਓ ਕੀ ਕਹਿੰਦਾ, ਹਨਾ।
ਖਲਾਰਾ ਕਿੰਨਾ ਪਾਇਆ ਕੱਪੜੇ, ਇਹ ਇਹਨਾਂ ਨੂੰ ਰਿਪਲਾਈ ਕਰਨੇ ਤੇ ਮੈਂ ਕਹਣਾ ਤੁਸੀਂ ਇੱਕ ਕਮੈਂਟ ਦੇਖਦੇ ਜਿਹੜੇ ਇਹਨਾਂ ਨੇ ਇਹ ਰੋਜ਼ ਹੀ ਕਰਦੇ।
ਮਨਵੀਰ ਚੱਲੀਏ ਘਰ ਨੂੰ?
ਮੈਂ ਕਿਹਾ ਉਹ ਬੰਦੇ ਆਏ ਬੰਦੇ ਆਏ।
ਚਲੋ। ਹਾਂ, ਸਹਿਜ ਸਕੂਲ ਆਉਣ ਵਾਲੀ ਆ।
ਕੂੜੇ ਵਾਲਾ ਭਾਈ ਆਇਆ ਸੀ।
ਪਤਾ ਨਹੀਂ,
ਓਹੋ,
ਲੰਘ ਗਿਆ ਲੱਗਦਾ ਕੂੜੇ ਵਾਲਾ।
ਆਹੋ ਹੋਈ ਸੀ।
ਤੇ ਫੇਰ ਉਹਨੂੰ ਨਹੀਂ ਪਤਾ ਮੈਂ ਲੈ ਕੇ ਜਾਣਾ। ਹਾਂ,
ਲੈ ਲਓ।
ਤੇ ਉਹਨੂੰ ਆਵਾਜ਼ ਦੇ ਦਿਓ, ਕਹਿ ਕੂੜਾ ਪੈਸੇ ਲੈਣੇ ਤੇ ਕੂੜਾ ਲੈ ਜਾ ਸਾਡਾ। ਮਿੱਕੂ ਚੱਲੀਏ
ਚਲੋ, ਮੈਂ ਤਾਂ ਕਹੀ ਜਾਂਦਾ ਤੁਰੋ।
ਇੱਧਰ।
ਚਲੋ ਚਲੋ
ਹਾਂ, ਤਿਆਰੀ ਕਰੀਏ।
ਚਲੋ।
ਪ੍ਰੀਤੀ ਤਿਆਰ ਹੁੰਦੀ ਆ, ਆਪਾਂ ਚੱਲੇ ਆ ਹੁਣ। ਮੀਂਹ ਵੀ ਬਹੁਤ ਲੱਗਣ ਲੱਗ ਗਿਆ। ਪਾਲਾ ਪਾਲਾ ਦੋ ਦੋ। ਅਮਨ ਤੇਰਾ ਅੱਜ ਕੂੜੇ ਵਾਲਾ ਚਲ ਗਿਆ ਤੇ ਉਹਨੂੰ ਨੀ ਪਤਾ ਰੁਕਣਾ ਆ।
ਚਲੀ ਗਿਆ। ਇਹ ਨਵਾਂ ਆਇਆ, ਇਹ ਏਦਾਂ ਹੀ ਕਰਦਾ ਹੈ।
ਲੈ ਲਾ ਫੇ ਹੁਣ।
ਜਿਹੜਾ ਦੂਜਾ ਹੈ ਉਹ ਰੁਕਦਾ ਹੁੰਦਾ।
ਅੱਛਾ, ਨੰਨੂ ਨੇ ਪੈਰ ਗੰਦੇ ਕਰ ਲਏ ਫੇਰ ਮਿੱਟੀ 'ਚ।
ਆ ਜਾ ਆ ਜਾ। ਕੁੜੀ ਮੇਰੀ ਰੋਈ ਜਾਂਦੀ।
ਚੱਪਲ ਪਾ ਪੈਰੀ।
ਚੱਪਲ ਪਾ ਲਾ।
ਚਾਹ ਬਣਾ ਲਈਏ ਘੁੱਟ ਕੁ ਹੈਂ, ਫੇਰ ਅਸੀਂ ਚੱਲ ਜਾਣਾ, ਬਣਾ ਲਈਏ। ਹੂੰ, ਅੱਧੀ ਬਣਾ ਲੈਂਦੇ, ਥੋੜੀ ਥੋੜੀ ਪੀ ਜਾਂਦੇ ਜਾਂਦੇ ਜਾਂਦੇ। ਹੂੰ, ਅੱਛਾ, ਸਹਿ ਤਾਂ ਕਹਿੰਦੀ ਸੀ ਮੈਂ ਨਾਲ ਜਾਣਾ ਆ, ਤੇ ਹੁਣ ਉਹ ਅਜੇ ਆਈ ਨਹੀਂ ਹੈ। ਬਾਕੀ ਗੁੜ ਪਾ ਦਿੰਦੇ ਥੋੜਾ, ਆਪਾਂ ਆਪੇ ਹੀ ਬਣਾ ਕੇ ਪੀ ਲੈਣੀ ਹੈ ਚਾਹ।
ਆ ਮਿੱਟੀ ਮਾਰਦਾ ਤੂੰ ਤੇਰਾ ਮੁੰਡਾ।
ਗੁੜ ਪਾਉਣਾ ਟੁੱਟਦਾ ਹੀ ਨਹੀਂ, ਪਾਣਾ ਤੋੜਾ ਮੈਂ। ਆਹ ਦੇਖ ਇਹਨਾਂ ਧੋਤੀ, ਇੰਨਾ ਕੁ ਪਾ ਦਿੰਦੇ ਆ, ਖਰਾਬ ਹੋ ਜਾਂਦੀ ਕਹਿੰਦੇ ਚਾਹ। ਖੰਡ ਪਾ ਦਿੰਦੇ ਚਾਰ ਪੱਤੀ, ਚਾਰ ਪੱਤੀ ਦੇ ਚਮਚੀ ਨਿਕਲਦੀ ਨਹੀਂ। ਚਾਰ ਤੀ ਪਾਤੀ, ਚਾਹ ਬਣ ਗਈ। ਬਸ ਹੁਣ ਆਪਾਂ ਚਾਹ ਵੀ ਪੀ ਜਾਣੀ ਨਾਲ ਲੱਗਦੀ। ਹਾਂਜੀ, ਪਾਣੀ ਪੀਣਾ? ਆ ਲਓ ਪਾਣੀ ਪੀਓ, ਫੜ ਲਓ ਫਿਰ। ਚੱਲ ਚਾਹ ਬਣਦੀ ਬਣਦੀ ਆਪਾਂ ਜਿੰਨਾ ਕੁ ਕੰਮ ਹੈਗਾ ਉਨਾ ਕੁ ਕਰ ਲੈਣਾ ਹੈਗਾ। ਵਿਚਾਰੀ ਕੁੜੀ ਕੱਲੀ ਓ। ਹਾਂ, ਬਾਅਦ ਚ ਚੱਲ। ਹਾਂ, ਆਪ ਨੂੰ ਸਪੋਰਟ ਕਰੋ, ਸਪੋਰਟ ਕਰੋ। ਅਮਨ, ਮੈਂ ਚਾਹ ਰੱਖਤੀ ਆ। ਹੈਂ?
बढ़िया बात है।
ਹਾਂ, ਕੀ ਕਰਨ ਲੱਗੀ?
ਇਹ ਬੂਹਾ ਮਾੜਾ ਕਰੈਕ ਹੋ ਗਿਆ।
ਅੱਛਾ, ਮੀਂਹ ਬਹੁਤ ਪੈਣ ਲੱਗ ਪਿਆ ਤੇ ਆਪਾਂ ਮੀਂਹ ਪੈਂਦੇ ਚ ਹੀ ਆਏ ਆ ਤੇ ਹੁਣ ਆਪਾਂ ਘਰ ਆ ਕੇ ਚਾਹ ਪਾਣੀ ਪੀ ਲਿਆ ਆ ਤੇ ਹੁਣ ਦੇਖਦੇ ਕੋਈ ਦਾਲ ਸਬਜ਼ੀ ਕੀ ਬਣਾਉਣਾ ਹੈਗਾ। ਤੇ ਹਜੇ ਭਾਂਡੇ ਭੁੰਡੇ ਇੱਕ ਦੋ ਹੀ ਆ ਹੁਣ ਦੇ ਚਾਹ ਵਾਲੇ, ਇਹ ਕਰਨੀ ਆ ਬਸ ਸਫਾਈ, ਬਸ ਇੰਨਾ ਕੁ ਕਰਕੇ ਕੰਮ ਆਪਾਂ ਫਿਰ ਵਿਹਲੇ, ਰੋਟੀ ਪਾਣੀ ਬਣਾ ਲੈਣਾ, ਚਾਰ ਜਿਹੜੀਆਂ ਲਾਉਣੀਆਂ। ਤੇ ਬੱਦਲਵਾਈ ਅੱਜ ਬਹੁਤ ਅੱਜ ਜ਼ਿਆਦਾ, ਝਾੜੂ ਝੂੜੂ ਤਾਂ ਆਪੇ ਧੋ ਹੋ ਹੀ ਗਿਆ, ਮੀਂਹ ਮੂੰਹ ਪੈ ਗਿਆ ਆ, ਵਿਹੜਾ ਸਾਫ਼ ਹੋ ਗਿਆ ਆ। ਜਿਹੜੀ ਕਾਲੋ ਕੁਲੋ ਸੀ ਉਹ ਅੱਜ ਰੁੜ ਗਈ ਆ। ਤੇ ਆਟਾ ਗੁੱਝਾ ਪਿਆ, ਜੇ ਰੋਟੀ ਜ਼ਰੂਰਤ ਹੋਈ ਤੇ ਇਹਨਾਂ ਨੂੰ ਬਣਾ ਕੇ ਦੇ ਦਾਂਗੀ, ਹਨਾ। ਤੇ ਤੇ ਕੀ ਆ ਸਬਜ਼ੀ ਦੇਖਦੇ ਹਾਂ, ਹੋਰ ਬਣਾ ਲਾਂਗੇ। ਪਈ ਆ ਸਬਜ਼ੀ ਆ ਤਾਂ ਕਿੰਨੀ ਤੇ ਸੁੱਟ ਦੇਣਗੇ ਇਹ, ਖਾਣੀ ਨਹੀਂ ਕਿਸੇ ਨੇ ਹੁਣ ਇਹਨਾਂ ਨੇ। ਆਪਾਂ ਤਾਂ ਖਾਇਆ ਤਰੀ ਵਾਲੀ ਖਾ ਕੇ ਖੁਸ਼ ਆ, ਤਰੀ ਵਾਲੀ ਬਣਾ ਲੈਣੀ ਆ। ਫੁੱਲ ਮਖਾਣੇ ਲਿਆ ਕੇ ਰੱਖੇ ਤਾਂ ਖਾਦੇ ਹੈ ਨੀ ਗੇ, ਦੇ ਪਏ ਆ। ਮੈਂ ਇਹਨਾਂ ਨੂੰ ਪੁੱਛਦੀ ਆ ਕੀ ਬਣਾਉਣਾ, ਫਿਰ ਉਹ ਬਣਾ ਲਵਾਂਗੇ ਜੋ ਵੀ ਬਣਾਉਣਾ। ਮੀਂਹ ਤਾਂ ਅੱਜ ਹਟਦਾ ਨਹੀਂ ਦੀਦਾ, ਅੱਧੇ ਹੀ ਪੈਣਾ ਲੱਗਦਾ ਸਾਰੀ ਦਿਹਾੜੀ। ਸ਼ਾਇਦ ਮੈਨੂੰ ਸਮੇਂ ਆਉਣ ਨਹੀਂ ਸੀ ਦਿੰਦੀ, ਕਹਿੰਦੀ ਨਾਨੀ ਇੱਥੇ ਰਹਿ। ਮੈਂ ਕਿਹਾ ਤੂੰ ਨਾਲ ਸਾਡੇ ਆ ਜਾ, ਤੂੰ ਸਾਡੇ ਕੋਲ ਰਹਿ। ਕਹਿੰਦੇ ਅਸੀਂ ਇੱਕ ਦੋ ਦਿਨਾਂ ਤੱਕ ਆਵਾਂਗੇ। ਮੈਂ ਕਿਹਾ ਚਲੋ ਠੀਕ ਆ, ਆ ਜਿਓ। ਜੋ ਅਸੀਂ ਉੱਥੇ ਤੁਰ ਪਏ, ਮੀਂਹ ਨਹੀਂ ਹਟਿਆ ਇੱਕ ਮਿੰਟ ਵੀ, ਮੀਂਹ ਪੈਂਦਾ ਹੀ ਰਿਹਾ ਸਾਰੇ ਬਾਟ। ਅਸੀਂ ਉੱਤੇ ਚੱਪਰ ਆ ਗਏ। ਇੱਕ ਰਸਤੇ ਬਹੁਤ ਖਰਾਬ ਆ, ਰਸਤੇ ਸਾਰੇ ਟੁੱਟੇ, ਪਾਣੀ ਦੇ ਚ ਗੱਡੀ ਖੁੱਭਦੀ ਵੀ ਜਦ ਨਹੀਂ ਖਜੋਕਿਆਂ ਚ, ਪਰ ਪਹੁੰਚ ਗਏ ਅਸੀਂ ਟਾਈਮ ਨਾਲ। ਤੇ ਹੁਣ ਵਿਆਹ ਦੀਆਂ ਵੀ ਤਿਆਰੀਆਂ ਕਰਨੀਆਂ, ਵਿਆਹ ਵੀ ਆ ਗਿਆ ਸੱਤ ਤਰੀਕ ਦਾ, ਸੱਤ ਨੂੰ ਹੁਣ ਵਿਆਹ ਜਾਣਾ। ਦੇਖੋ ਇਹਨਾਂ ਦੀ ਕੀ ਸਲਾਹ ਜਾਣ ਦੀ, ਪਰ ਅਜੇ ਤਾਂ ਕਹਿੰਦੇ ਨਹੀਂ ਜਾਣਾ ਨਹੀਂ ਜਾਣਾ, ਪਰ ਦੇਖੋ ਟਾਈਮ ਤੇ ਹਿਸਾਬ ਨਾਲ ਜੇ ਤੁਰ ਗਏ ਤਾਂ ਫਿਰ ਇਕੱਠੇ ਚੱਲ ਜਾਂਗੇ, ਨਹੀਂ ਤਾਂ ਫਿਰ ਮੈਂ ਤਾਂ ਜਾਣਾ ਹੀ ਆ। ਸਲਾਹ ਸਲੂਹ ਬਣਦੀ ਆ ਉਹਦਾ। ਮਨਵੀਰ ਰੋਂਦਾ, ਕਹਿੰਦਾ ਮੈਨੂੰ ਫੋਨ ਦੇ। ਦੇਖੋ ਮੀਂਹ ਕਿੱਦਾਂ ਪੈਣ ਡਿਆ, ਹਵਾ ਠੰਡੀ ਠਾਰ, ਵਧੀਆ ਮੌਸਮ ਹੋਇਆ ਮੀਂਹ ਨਾਲ। ਮੇਰਾ ਅੱਜ ਵਿਹੜਾ ਧੋ ਹੋ ਗਿਆ ਨਾ ਪੱਧਰਾ, ਸਭ ਮਿੱਟੀ ਮੁੱਟੀ ਚੱਕ ਹੋ ਗਈ। ਅੱਜ ਦਾ ਦਿਨ ਤਾਂ ਪਰਸੋਂ ਦਾ ਮੇਰਾ ਸੌਖਾ ਨਿਕਲ ਜਾਣਾ, ਝਾੜੂ ਨੀ ਲਾਉਣਾ ਪੈਣਾ। ਆਹ ਮੈਨੂੰ ਬਹੁਤ ਝਾੜੂ ਲਾਉਣਾ ਪੈਂਦਾ।
ਆ ਜਾ। ਅੰਦਰ ਕੀ ਕਰਾਂ? ਅੰਦਰ ਬਣਾ ਲਿਆ। ਹੂੰ ਆ ਜਾ। ਨੇ ਦੋ ਕੁ ਮਿੰਟ ਨਾਲ ਹੋ ਕੇ ਤੂੰ ਆ ਜਾ। ਅਸੀਂ ਨੌ ਸੱਸ ਥੋੜ੍ਹਾ ਜਿਹਾ ਬਣਾਉਂਦੇ ਆ। ਉਹਨੂੰ ਪੁੱਛਦੀ ਕੀ ਬਣਾਉਣਾ ਦਾਲ ਸਬਜ਼ੀ ਦਾ। ਜ਼ਿਆਦਾ ਕਹੂਗੇ ਸਬਜ਼ੀ ਬਣਾ ਲਵਾਂਗੇ। ਹਾਏ, ਬਾਂਹ ਦਾ ਕੀ ਬਣਾਈ ਅੱਜ ਸੋਚਦੇ ਆ ਦੋਵਾਂ ਨੂੰ, ਦਾਲ ਬਣਾਉਣੀ ਆ ਕਿ ਸਬਜ਼ੀ ਬਣਾਉਣੀ ਆ। ਉਹ ਇਹਨਾਂ ਤੇ ਹੈ, ਜੋ ਇਹ ਨਹੀਂ ਖਾਣਾ ਹੋਗਾ ਦੱਸ ਦੋਗੇ, ਆਪਾਂ ਬਣਾ ਲੈਣਾ, ਰੋਟੀ ਲਾ ਲੈਣੀ ਆ। ਫੇਰ ਆਪਾਂ ਟਾਈਮ ਨਾਲ ਬਸ ਆਪੋ ਆਪਣੇ ਇੱਥੇ ਜਗ੍ਹਾ ਤੇ ਜਾ ਕੇ ਬਹਿ ਜਾਣਾ। ਮਨਵੀਰ ਮੈਨੂੰ ਕਹਿੰਦਾ ਮੇਰਾ ਫੋਨ ਦੇ। ਹਮ। ਦੋ ਕੁ ਭਾਂਡੇ ਚੱਕ ਲੈਂਦੀ ਆ। ਲੱਗਦਾ ਰਾਤ ਵੀ ਮੀਂਹ ਪਊਗਾ, ਦਿਨੇ ਵੀ ਪਈ ਜਾਂਦਾ। ਭਾਂਡੇ ਮੈਂ ਕਿਹਾ ਕਾਹਨੂੰ ਪਏ ਆ, ਚੱਕ ਚੱਕ ਹੀ ਲੈਂਦੀ ਹਾਂ। ਹੂੰ ਚਲਾ ਲੈਂਦੇ ਹਾਂ। ਝਾੜੂ ਝੂੜੂ ਰਸੋਈ ਚ ਲਾ ਲੈਂਦੇ ਹਾਂ। ਖੱਬਾ ਖੁੱਬਾ ਮਾੜਾ ਮੋਟਾ ਜਿਹੜਾ ਪਿਆ ਚੱਕ ਕੇ ਫੇਰ ਫ੍ਰੀ ਹੋਵਾਂਗੇ। ਚੱਕ ਪ੍ਰੀਤੀ, ਆ ਭਾਂਡੇ ਜਿਹੜੇ ਹੈਗੇ ਦੇ ਦੇ। ਮਾਰ ਕੇ ਵਿਹਲੇ ਹੁੰਦੇ ਹਾਂ। ਓਹੋ, ਚੱਲ ਉਧਰੋਂ ਆਏ ਆਏ ਨਹੀਂ। ਮੈਂ ਕਿਹਾ ਚੱਲ ਉਹ ਵੀ ਆ ਜਾਂਦੇ, ਮੈਂ ਨਾਲ ਹੀ ਨਿਬੇੜ ਦਿੰਦੀ ਭਾਂਡਿਆਂ ਦਾ। ਚੱਲ ਇੱਥੋਂ ਵੀ ਸੁਪਰ ਸਾਫ਼ ਕਰ ਦੇਣਾ ਹੈ ਸੈਲਫ ਵੀ ਜਿਹੜੀ। ਚਾ ਭਾਂਡੇ ਚੱਕ ਲਓ ਜਿਹੜੇ ਦੋ ਹੋਏ। ਮਨਵੀਰ ਟੋਪੀ ਸੇ ਜਿੱਥੇ ਦੇ ਤਾਂ ਉੱਥੇ ਹੀ ਲਾ ਕੇ ਸੁੱਟ ਦਿੰਦਾ ਹੈ। ਚਲ, ਇਹ ਕੀ ਮੰਗਦਾ ਵਾ? ਅੱਛਾ, ਬੰਨ ਲਾ ਬੋਤਲ ਨੂੰ। ਹੁਣ ਇਹਨੂੰ ਮੋੜਨਾ ਕੀ ਕਰਨਾ, ਇਹ ਤੋਂ ਸਾਫ਼ ਹੀ ਨਹੀਂ ਲੱਗਦੀ ਇੱਥੋਂ। ਪੁੱਛਦੀ ਹੁਣ ਇਹਨਾਂ ਨੂੰ ਕੀ ਬਣਾਉਣਾ ਅੱਜ, ਕੋਈ ਦਾਲ ਸਬਜ਼ੀ ਆ। ਆਹੋ ਕਿ ਬੱਦਲਵਾਈ ਹੋਈ ਆ, ਟਾਈਮ ਨਾਲ ਵਿਹਲੇ ਹੋਈਏ ਰੋਟੀ ਪਾਣੀ ਦਾ ਕਰਕੇ। ਪ੍ਰੀਤੀ, ਬਣਾਉਣਾ ਕੀ ਅੱਜ? ਅੱਜ ਕੀ ਬਣਾਉਣਾ? ਹੂੰ ਨੰਨੂ, ਆਪਣੀ ਟੋਪੀ ਲੈ ਲਾ। ਆਰੇ ਪੋਪੀ ਦੇ ਦੇਵਾਂ ਸਹਿਜ ਨੂੰ? ਲੈ, ਮਾਰਦੀ ਆ ਮੰਮੀ। ਆਪਾਂ ਇਹਦੇ ਹੱਪ ਕਰਦੇ ਆ। ਪਾਪੇ ਨੇ ਮਾਰਿਆ? ਪੁੱਛਦੀ ਆ, ਆ ਜਾ ਪਾਪਾ ਤੂੰ।